The Khalas TV ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਲੋਕ ਸਭਾ ਚੋਣਾਂ ਸਿਰ ਤੇ ਨੇ ਤੇ ਪੰਜਾਬ ਤੇ ਭਾਰਤ ਦੇ ਵਿੱਚ ਸਿਆਸੀ ਲੀਡਰਾਂ ਨੂੰ ਚਾਅ ਚੜ੍ਹਿਆ ਹੋਇਆ। ਦੂਜੇ ਪਾਸੇ ਲੀਡਰਾਂ ਤੋਂ ਵੱਧ ਚਾਅ ਚੜ੍ਹਿਆ ਹੈ ਪੰਜਾਬ ਦੇ ਉਹਨਾਂ ਡੇਰੇਦਾਰ ਮਹੰਤਾਂ ਨੂੰ, ਜਿਨ੍ਹਾਂ ਦੇ ਕੋਲ ਸਿਆਸੀ ਲੀਡਰ ਜਾ ਕੇ ਨੱਕ ਰਗੜਦੇ ਨੇ। ਬੀਤੇ ਦਿਨ ਸਾਧੂ ਸਿੰਘ ਧਰਮਸੋਤ ਕੈਬਨਿਟ ਮੰਤਰੀ ਪੰਜਾਬ ਨੂੰ ਪੱਤਰਕਾਰਾਂ ਨੇ ਇਹ ਪੁੱਛਿਆ, ਬਲਾਤਕਾਰੀ ਡੇਰਾ ਰਾਮ ਰਹੀਮ ਦੀ ਹਮਾਇਤ ਲਵੋਗੇ ਜਾਂ ਨਹੀਂ, ਤਾਂ ਉਹ ਇਸ ਸਵਾਲ ਤੋਂ ਭੱਜਦੇ ਨਜ਼ਰ ਆਏ।
ਦੇਖੋ, ਆਜ਼ਾਦ ਹਿੰਦੁਸਤਾਨ ਹੈ, ਡੇਰੇ ਨੂੰ ਛੱਡੋ, ਜਿੰਨੇ ਵੀ ਹਿੰਦੁਸਤਾਨ ਦੇ ਵੋਟਰ ਨੇ ਸਾਰਿਆਂ ਨੂੰ ਦੇਖੋ, ਪ੍ਰਧਾਨ ਮੰਤਰੀ ਨੇ ਕਿਹਾ 100% ਵੋਟ ਕਰੋ, ਉਹ ਫਿਰ ਬਾਕੀ ਬੰਦਿਆਂ ਨੂੰ ਆਪਾਂ ਕੱਢ ਦਾਂਗੇ। ਜਿਹਦੀ ਮਰਜ਼ੀ ਹੈ, ਜਿਹਤੋਂ ਮਰਜ਼ੀ ਵੋਟ ਮੰਗੇ। ਕਾਂਗਰਸ ਪਾਰਟੀ ਆ, ਐਲਾਨ ਕਰੇਗੀ ਸਾਨੂੰ ਵੋਟ ਪਾਓ, ਉਹ ਚ ਸਾਰੇ ਹੀ ਆ ਗਏ।
ਤੇ ਡੇਰਾ ਸੱਚਾ ਸੌਦਾ ਵੀ ਵਿੱਚ ਹੀ ਆ।
ਮੈਨੂੰ ਨਹੀਂ ਪਤਾ ਹੈ, ਇਹ ਵੋਟਾਂ ਮੰਗਣੀਆਂ ਨੇ ਸੀ।
ਨਹੀਂ, ਤੁਸੀਂ ਡੇਰਾ ਸੱਚਾ ਸੌਦਾ ਤੋਂ ਵੋਟ
ਵੋਟਾਂ ਮੰਗਣੀਆਂ ਨੇ।
ਨਹੀਂ, ਤੁਸੀਂ
ਪੰਜਾਬ ਨੇ, ਹਿੰਦੁਸਤਾਨ ਦੇ ਪ੍ਰਧਾਨ ਨੇ ਐਲਾਨ ਕਰਤਾ ਵੀ ਸਾਨੂੰ ਵੋਟ ਪਾਓ।
ਡੇਰਾ ਸੱਚਾ ਸੌਦਾ।
ਦੇਖੋ, ਵਿਸ਼ੇਸ਼ ਨਹੀਂ, ਵਿਸ਼ੇਸ਼ ਮੇਰੀ ਗੱਲ ਤਾਂ ਵਿਸ਼ੇਸ਼ ਨਾ ਡੇਰਿਆਂ 'ਚ ਪਾਰਟੀ ਖੜੀ ਹੈ ਨਾ ਕਿਸੇ ਉਹਦੇ ਨਾਲ। ਕਾਂਗਰਸ ਪਾਰਟੀ ਪੂਰੇ ਦੇਸ਼ ਦੀ ਸਪੋਰਟ ਚਾਹੁੰਦੀ
ਹੈ। ਨਹੀਂ, ਕਿਆ ਡੇਰਾ ਸੱਚਾ ਸੌਦਾ ਵੀ ਮੰਗੋਗੇ?
ਦੇਸ਼ ਦੀ ਸਪੋਰਟ ਚਾਹੁੰਦੀ ਹੈ ਬਸ।
ਤੁਸੀਂ ਨਾ ਵੀ ਨਹੀਂ ਕਰਦੇ।
ਪੂਰੇ ਦੇਸ਼ ਦੀ ਸਪੋਰਟ ਚਾਹੁੰਦੇ ਹਾਂ ਅਸੀਂ।
ਡੇਰਾ ਵਿੱਚ ਹੀ ਆ ਗਿਆ।
ਮਤਲਬ ਤੁਹਾਡੀ ਹਾਂ ਹੀ ਹੈ।
ਪੂਰੇ ਦੇਸ਼ ਦੀ ਸਪੋਰਟ ਚਾਹੀਦੀ ਹੈ ਕਾਂਗਰਸ ਪਾਰਟੀ।
ਸਵਾਲ ਤਾਂ ਸਿਰਫ ਯੈਸ ਐਂਡ ਨੋ ਦਾ ਹੈ।
ਅੱਜ ਦੇਸ਼ ਮੋਦੀ ਤੋਂ ਦੇਸ਼ ਬਚਾਉਣਾ ਹੈ ਤਾਂ ਪੂਰੇ ਦੇਸ਼ ਦੀ ਵੋਟ ਕਾਂਗਰਸ ਪਾਰਟੀ। ਮੈਂ ਨਾ ਕਿਸੇ ਡੇਰੇ ਦੀ ਗੱਲ ਕਰਦਾ, ਨਾ ਮੈਂ ਕਿਸੇ ਧਰਮ ਦੀ ਗੱਲ ਕਰਦਾ, ਮੈਂ ਪੂਰੇ ਦੇਸ਼ ਦੀ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਰਤੀ ਭਾਈ ਭਾਈ।
ਲੱਗਦਾ ਕਿ ਡੇਰੇ ਦਾ ਰੋਲ
ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਰਤੀ ਭਾਈ ਭਾਈ, ਸਾਰੇ ਭਾਰਤ ਨੂੰ, ਸਾਰੇ ਪੰਜਾਬ ਨੂੰ ਬੇਨਤੀ ਹੈ ਕਿ ਕਾਂਗਰਸ ਨੂੰ ਵੋਟ।
ਚੋਣਾਂ ਦੇ ਵਿੱਚ ਇਹਨਾਂ ਡੇਰੇਦਾਰਾਂ ਦੀ ਬੁੱਕਤ ਪੈਂਦੀ ਹੈ। ਭਾਰਤ ਦੇ ਬਹੁਤ ਸਾਰੇ ਸਿਆਸੀ ਲੀਡਰ ਇਹਨਾਂ ਡੇਰਿਆਂ ਦੇ ਵਿੱਚ ਜਾ ਕੇ ਡੇਰੇਦਾਰ ਲੀਡਰਾਂ ਨੂੰ ਰੱਬ ਸਮਾਨ ਕਹਿਣ ਦੀ ਗੱਲ ਕਰਦੇ ਨੇ। ਉਹ ਬਾਅਦ 'ਚ ਪਤਾ ਲੱਗਦਾ ਹੈ ਕਿ ਡੇਰੇਦਾਰ ਤਾਂ ਬਲਾਤਕਾਰੀ ਤੇ ਕਾਤਲ ਨਿਕਲੇ। ਯਾਦ ਹੋਣਾ ਪਿਛਲੀਆਂ ਚੋਣਾਂ ਦੇ ਵਿੱਚ ਡੇਰਾ ਸਰਸਾ ਸਾਧ ਬਲਾਤਕਾਰੀ ਗੁਰਮੀਤ ਰਾਮ ਰਹੀਮ ਇਹ ਦਾਅਵਾ ਕਰਦਾ ਸੀ ਕਿ ਪੰਜਾਬ, ਹਰਿਆਣਾ ਤੇ ਰਾਜਸਥਾਨ ਤਿੰਨ ਸਟੇਟਾਂ ਦੀ ਸਰਕਾਰ ਮੇਰੇ ਡੇਰੇ ਦੇ ਪੈਰੋਕਾਰ ਬਣਾਉਂਦੇ ਨੇ, ਤੇ ਇਹ ਸਿਆਸੀ ਲੀਡਰ ਉਸ ਬਲਾਤਕਾਰੀ ਸਾਧ ਦੇ ਤਲਵੇ ਚੱਟਦੇ ਨਹੀਂ ਥੱਕਦੇ ਸੀ। ਜੇ ਸੂਤਰਾਂ ਦੀ ਮੰਨੀਏ ਤਾਂ ਇਸ ਵਾਰ ਵੀ ਪੰਜਾਬ ਤੇ ਉੱਤਰੀ ਭਾਰਤ ਦੇ ਬਹੁਤ ਸਾਰੇ ਡੇਰੇ ਸਿਆਸੀ ਲੀਡਰਾਂ ਦੀ ਉਡੀਕ 'ਚ ਨੇ ਕਿ ਕਦੋਂ ਸਾਡੇ ਡੇਰੇ ਦਾ ਮੁੱਲ ਪਵੇ। ਸੂਤਰਾਂ ਮੁਤਾਬਕ ਡੇਰਾ ਰਾਧਾ ਸੁਆਮੀ ਸਤਸੰਗ ਬਿਆਸ ਦੇ ਕੋਲ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰਾਂ ਨੇ ਆਪਣੀ ਹਾਜ਼ਰੀ ਲਵਾ ਦਿੱਤੀ ਹੈ। ਆਉਣ ਵਾਲਾ ਸਮਾਂ ਦੱਸੇਗਾ ਕਿ ਇਸ ਵਾਰ ਵੀ ਕੋਈ ਡੇਰਾ ਸ਼ਰੇਆਮ ਇਹ ਐਲਾਨ ਕਰਦਾ ਹੈ ਕਿ ਅਸੀਂ ਇਸ ਸਿਆਸੀ ਪਾਰਟੀ ਦੇ ਨਾਲ ਆ ਜਾਂ ਨਹੀਂ। ਪਰ ਇੱਕ ਗੱਲ ਸਪਸ਼ਟ ਜ਼ਰੂਰ ਹੈ, ਉਹ ਸਿਆਸੀ ਲੀਡਰ ਜੋ ਇਹਨਾਂ ਡੇਰਿਆਂ ਦੀ ਹਮਾਇਤ ਦੇ ਨਾਲ ਜਿੱਤਣ ਦਾ ਦਾਅਵਾ ਕਰਦੇ ਨੇ, ਉਹ ਸੌਦੇਬਾਜ਼ੀ ਕਰਦੇ ਹੋਣਗੇ ਤੇ ਅਖੀਰ ਨੂੰ ਉਹੀ ਹੋਣਾ ਜੋ ਇਹਨਾਂ ਡੇਰਿਆਂ ਦੇ ਵਿੱਚ ਕਾਲੇ ਕਾਰਨਾਮੇ ਹੁੰਦੇ ਨੇ। ਲੀਡਰਾਂ ਦੀ ਸ਼ਹਿ ਦੇ ਨਾਲ ਇਹ ਲੋਕ ਕਤਲ ਤੇ ਬਲਾਤਕਾਰ ਵਰਗੀਆਂ ਕਾਲੀਆਂ ਕਰਤੂਤਾਂ ਨੂੰ ਅੰਜਾਮ ਦਿੰਦੇ ਨੇ। The Khalas TV ਬਿਨਾਂ ਕਿਸੇ ਸਿਆਸੀ ਦਬਾਅ ਤੋਂ ਸੱਚੀ ਖਬਰ ਤੁਹਾਨੂੰ ਦਿਖਾਉਣ ਲਈ ਵਚਨਬੱਧ ਹੈ।